ਸਾਨੂੰ ਸੱਦਿਆ ਵੀ ਆਹ ਗੱਲਬਾਤ ਆ ਵੀ ਸਾਡੇ ਬੰਦਿਆਂ ਦੇ ਕੱਲ ਬੰਦੇ ਪਏ ਆਣ ਕੇ ਤੇ ਆਣ ਕੇ ਮੌਕਾ ਵੇਖੋ। ਸਾਨੂੰ ਸਾਹਿਬ ਇਸੇ ਕਰਕੇ ਸੱਦਿਆ ਵੀ ਆਣ ਕੇ ਮੌਕਾ ਵੇਖੋ, ਆਣ ਕੇ ਸੱਟਾਂ ਲੱਗੀਆਂ।
ਹਾਂ, ਤੁਹਾਨੂੰ 1000 ਰੁਪਇਆ ਕਰਨ ਸੱਦਿਆ ਸੀ? 1000 ਰੁਪਇਆ ਕਰਨ ਸੱਦਿਆ ਸੀ? ਮੇਰੀ ਬੇਨਤੀ ਸੁਣੋ, ਗਾਲਾਂ ਕੱਢਣੀਆਂ ਬੰਦ ਕਰਿਓ, ਵੀ ਗਾਲਾਂ ਕੱਢਣੀਆਂ ਬੰਦ ਕਰੋ। ਲਾਈਵ ਚੱਲਦਾ ਪਿਆ ਕੈਮਰੇ 'ਚ। ਸਾਡੀ ਦੱਸੋ ਜੀ, ਆਹ ਸਾਰੇ ਪਿੰਡ ਦੇ ਮੁਲਾਜ਼ਮ ਆ, ਕਿੰਨੇ
ਉਸਤਾਦ ਇੱਧਰ।
ਦੋ
ਯਾਰ ਸਾਰੇ। ਬਕਾਇਦਾ ਸਬੂਤ ਆ ਜੀ, ਬਕਾਇਦਾ ਸਬੂਤ ਆ।
ਦੱਸੋ ਜੀ। ਹਾਂਜੀ, ਕਿੰਨੇ ਪੈਸੇ ਸਰਦਾਰ ਜੀ ਤੁਸੀਂ ਦਿੱਤੇ ਇਹਨੂੰ?
ਕਿੰਨੇ ਪੈਸੇ ਦਿੱਤੇ ਯਾਰ? 1000 ਰੁਪਇਆ ਦਿੱਤਾ। 1000 ਰੁਪਇਆ। 1000 ਰੁਪਇਆ।
ਘਰੋਂ ਲੈਣ ਆਏ, ਘਰੋਂ
ਲੈਣ ਆਏ ਆ ਜੀ।
ਆਏ ਘਰੋਂ ਪੈਸੇ ਨਹੀਂ ਲੈਣ ਆਏ।
ਤੂੰ ਡਰਾਈਵਰ ਬੰਦਾ, ਤੇਰਾ ਕੀ ਕਰਨਾ?
ਤੂੰ ਡਰਾਈਵਰ ਬੰਦਾ, ਤੂੰ ਮੁਲਾਜ਼ਮ ਥੋੜੀ ਆ।
ਰੁਪਇਆ ਲੈਣ ਨੇ।
ਇਹ ਤੂੰ ਮੁਲਾਜ਼ਮ ਆ?
ਆਹੋ।
ਤੂੰ ਪੈਸੇ ਲੈਣਾ ਤੂੰ?
ਹਾਂ, ਪੈਸੇ ਲੈਣੇ ਆ ਘਰੋਂ।
ਭਰਾ ਜੇ ਮੇਰੇ, ਤੁਸੀਂ ਫਿਰ ਉਹ ਵੀ ਕੰਮ ਕਰੀ ਜਾਂਦੇ। ਨਹੀਂ, ਨਹੀਂ, ਨਹੀਂ ਸਰਦਾਰ ਜੀ, ਮੈਂ ਜਦੋਂ ਤੁਹਾਨੂੰ ਕਹਿਣਾ ਕੋਈ ਗੱਲ ਨਹੀਂ ਹੁੰਦੀ। ਆਪਣਾ ਭਰਾ ਵਾ, ਇਹਨੂੰ ਪਾਓ ਯਾਰ। ਬਣਾਓ ਸਰਦਾਰ ਜੀ, ਇਹਦਾ ਸ਼ਾਰਟ ਐਡਿਕਟਡ ਹੈਗੇ ਆ। ਬਾਊ ਜੀ, ਇਹਨਾਂ ਦਾ ਨਾਂ ਕੀ ਹੈ? ਇਹਨਾਂ ਦਾ ਨਾਂ ਦੱਸੋ। ਕੋਈ ਨਹੀਂ, ਨਹੀਂ ਵੀਰ, ਏਦਾਂ ਨਹੀਂ ਜਾਣ ਦੇਣਾ। ਸਰਦਾਰ ਪੱਤਰਕਾਰ ਜੀ, ਪੱਤਰਕਾਰ ਜੀ, ਪੱਤਰਕਾਰ ਜੀ, ਵੀਰ ਜੀ, ਇੱਥੇ ਪਿੰਡ ਖਲੋਤਾ, ਮੇਰੀ ਇੰਨੀ ਕੁ ਬੇਨਤੀ ਕਰਿਓ, ਮੇਰੀ ਬੇਨਤੀ ਕਰਿਓ। ਆਪਾਂ ਪਹਿਲਾਂ ਇਹਨੂੰ 1000 ਰੁਪਇਆ ਮੰਗਿਆ, ਰੰਗਿਆ ਤੇਰੀ ਵੀਡੀਓ ਆ, ਵਾਇਰਲ ਤੇ ਹੋ ਜਾਣੀ ਆ। ਸਾਡੇ ਚੌਂਕੀ ਨਹੀਂ, ਆਪਾਂ ਚੌਂਕੀ ਨਹੀਂ ਇੱਥੇ ਖਲੋਤੇ। ਕਿਹੜੀ ਗੱਲ ਦਾ? ਨਾਮ ਦੱਸ ਕੇ ਜਾਣ।
ਵੀਰ ਜੀ, ਕਿਹੜੀ ਚੌਂਕੀ? ਨਾਮ ਦੱਸ ਦਿਓ, ਨਾਮ ਦੱਸ ਦਿਓ।
ਨਾਮ ਦੱਸ ਦੇ। ਏਦਾਂ ਫਿਰ ਘੇਰਾ ਪਵਾ ਦਾਂਗਾ, ਮੈਂ ਫਾਇਦਾ ਨਹੀਂ ਕੋਈ ਹੋਣਾ।
ਫਾਇਦਾ ਨਹੀਂ ਕੋਈ ਹੋਣਾ।
ਇੱਥੇ ਕਰਨੀ।
ਆਹੋ, ਆਹੋ।
ਕੀ ਕਾਹਦੀ ਗੱਲੋਂ? ਲੜਾਈ ਝਗੜਾ ਹੋਇਆ ਇਹ ਮੌਕਾ ਵੇਖਣ ਆਏ ਸੀ। ਅੱਛਾ, ਇਹਨਾਂ ਵੱਲੋਂ ਪੈਸੇ ਮੰਗੇ ਗਏ ਆ।
ਦੱਸੋ, ਪੁੱਛੋ, ਪੁੱਛੋ।
ਭਾਜੀ, ਤੁਹਾਡੇ ਕੋਲੋਂ ਪੈਸੇ ਮੰਗੇ ਗਏ, ਕੋਈ ਹੈਗਾ ਕੋਈ?
ਇਹਨਾਂ ਨੂੰ ਪੁੱਛੋ, ਇਹਨਾਂ ਦਾ ਨਾਮ ਕੀ ਹੈ? ਇਹਦਾ ਨਾਮ ਪੁੱਛੋ, ਇਹਦਾ ਵੀਰ ਦਾ ਨਾਮ ਪੁੱਛੋ। ਉਹਦਾ ਨਾਮ ਪੁੱਛੋ। ਵੀਰ ਜੀ, ਇੱਕ ਬੰਦਾ ਕਿੱਥੇ ਤੁਹਾਡਾ? ਹੈਲੋ ਵੀਰ ਜੀ, ਨਾਂ ਤੇ ਦੱਸ ਕੇ ਜਾਓ। ਮੌਜੂਦਾ ਓਏ, ਓਏ।
ਉਹ ਕਿਹਨੇ ਗੱਲ ਨਹੀਂ ਪੈਣਾ, ਗੱਲ ਸੁਣ ਲਓ।
ਪਿੱਛੇ ਹੋ ਜਾ ਜੀ।
ਆ ਜਾਓ ਯਾਰ ਸਾਰੇ ਯਾਰ। ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ!
ਰਵਿੰਦਰ ਸਿੰਘ ਜੀ।
ਉੱਥੇ ਆ ਜਾਓ, ਚੌਂਕੀ ਆ ਜਾਓ, ਜਿੱਦਾਂ ਕਹੋਗੇ ਉਦਾਂ ਕਰ
ਮੇਰੀ ਬੇਨਤੀ ਆ, ਸਬ ਇੰਸਪੈਕਟਰ ਰਵਿੰਦਰ ਸਿੰਘ ਨੂੰ ਨਸ਼ੇ ਦੀ ਹਾਲਾਤ ਦੇ ਵਿੱਚ ਆ ਵੀਰ ਜੀ ਲੈ ਕੇ ਜਾ ਰਹੇ ਆ ਵੀ ਪੁਲਿਸ ਮੁਲਾਜ਼ਮ ਨੇ। ਤੇ ਬੇਨਤੀ ਆ, ਜੇ ਸੋਚ ਸਕਦੇ ਆ ਕਿ ਪੰਜਾਬ ਸਰਕਾਰ 'ਚ ਜੇ ਲੱਤਾਂ 'ਚ ਦਮ ਹੈਗਾ, ਜੇ ਪੰਜਾਬ ਸਰਕਾਰ ਝੱਲ ਸਕਦੀ ਆ ਤੇ ਮੁਲਾਜ਼ਮ ਦੇ ਉੱਤੇ ਭਗਵੰਤ ਮਾਨ ਜੇ ਝੱਲ ਸਕਦਾ ਤੇ ਇਹਨਾਂ ਨੇ ਪਰਚਾ ਕੱਢ ਕੇ ਵਿਖਾਵੇ। ਇਹਨਾਂ ਨੇ ਤੇ 350 ਦੀ ਦਿਹਾੜੀ ਵਾਲਿਆਂ ਕੋ 1000 ਰੁਪਇਆ ਫੜਿਆ, ਜਿਹਦੀ ਵੀਡੀਓ ਸਵੇਰੇ ਤੁਹਾਨੂੰ ਵਾਇਰਲ।
ਵਾਲਮੀਕ ਸ਼ਕਤੀ ਅਮਰੇ। ਰੁਕ ਜਾ ਵੀਰ, ਗੱਲ ਤੇ ਸੁਣਦੇ ਕੋਈ ਤੁਹਾਡਾ ਵੀ ਅਫਸਰ ਆਊਗਾ। ਜੀ ਸਾਡੇ ਵੀ ਚਲਾਨ ਕਰਦੇ, ਤੁਹਾਡਾ ਵੀ ਕੋਈ ਅਫਸਰ ਆਵੇ ਮੌਕੇ ਤੇ।
ਨਸ਼ੇ ਦੇ ਵਿੱਚ ਤੁਸੀਂ ਜਾਂਦੇ
ਪ੍ਰਧਾਨ, ਤੁਸੀਂ ਲੋਕਾਂ ਦੇ ਚਲਾਨ, ਤੁਹਾਡਾ ਵੀ ਕੋਈ ਮੇਨ ਅਫਸਰ ਆਵੇ ਤੇ ਮੌਕੇ ਤੇ ਸ਼ਰਾਬ ਪੀਤੀ ਅਫਸਰ। ਦੱਸੋ ਭਾਜੀ, ਦੱਸੋ, ਦੱਸੋ ਸਾਹਿਬ ਜੀ, ਦੱਸੋ।
ਜਾਓ ਜਾਓ, ਜਾਣ ਦੋ ਓਏ, ਜਾਣ ਦੋ ਓਏ, ਸਾਈਡ ਤੇ ਹੋ ਜਾਓ।
ਕੋਈ ਡੀਐਸਪੀ ਸੱਦੋ, ਸੱਦੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਜੇ ਪਰ ਜਾਣਾ ਨਹੀਂ ਚਾਹੀਦਾ, ਮੈਂ ਵੀਡੀਓ ਵਾਇਰਲ ਕਰ ਦਾਂਗਾ। ਮੇਰੇ ਕੋਲ ਪੈਸੇ ਲੈਂਦੇ ਦੀ ਵੀਡੀਓ ਹੈ ਸ਼ਰੇਆਮ।
ਕਹਿੰਦਾ ਤੂੰ ਚੌਂਕੀ
ਮੈਂ ਤੈਨੂੰ ਮੂੰਹ ਤੇ ਕਹਿਣਾ ਹੈ, ਮੈਂ ਵੀਡੀਓ ਹੈਗੀ, ਮੈਂ ਵਾਇਰਲ ਕਰ ਦੂੰਗਾ। ਬਸ ਮੇਰੀ ਇੰਨੀ ਕੁ ਬੇਨਤੀ ਰੱਖਿਓ, ਆਪਾਂ ਸਾਰਾ ਪਿੰਡ ਹੀ ਲੈ ਕੇ ਚੱਲਦੇ।
ਚਲੋ ਚਲੋ
ਚਲੋ, ਆ ਜਾਓ, ਬੁਲਾਓ ਐਸਐਚਓ ਨੂੰ, ਵੀਡੀਓ ਵੀ ਵਿਖਾ ਦਿਓ ਯਾਰ ਪੱਤਰਕਾਰ ਸਾਹਿਬ। ਮੇਰਾ ਦੂਜਾ ਫੋਨ ਕਿੱਥੇ?
ਉਹ ਦੂਜਾ।
ਮੰਨਿਆ ਵੀ ਆ, ਕਹਿੰਦਾ ਮੈਂ 1000 ਮੰਨਿਆ ਵਾ, 1000 ਰੁਪਇਆ ਫੜਿਆ ਵਿਚਾਰੇ ਚਾਚੇ ਤੁਹਾਡੇ ਕੋਲ। ਚਾਚਾ।
ਜੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਕੀ ਮੈਟਰ ਜੇ ਫਤਾਹਪੁਰ ਵਿੱਚ?
ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਮਨੀ ਗਿੱਲ, ਮੈਂ ਇੱਕ ਸਮਾਜ ਸੇਵਕ ਹੈਗਾ। ਹਰ ਗਰੀਬ ਵਰਗ ਦੀ ਆਵਾਜ਼ ਚੁੱਕੀ ਦੀ ਆ, ਚਾਹੇ ਉਹ ਸਾਡੇ ਭਾਈਚਾਰੇ ਦਾ ਹੈਗਾ ਚਾਹੇ ਨਹੀਂ ਹੈਗਾ, ਕਿਉਂਕਿ ਇਕਨੋਮਿਕਲ ਵੀਕਰ ਜਿਹੜਾ ਹੈਗਾ, ਜਿਹਦੀ ਆਮਦਨੀ ਓਨੀ ਨਹੀਂ ਹੈਗੀ ਗੁਜ਼ਾਰੇ ਯੋਗ, ਤੇ ਉਹ ਦੀ ਆਵਾਜ਼ ਚੁੱਕਣ ਤੇ ਸਾਨੂੰ ਖੁਸ਼ੀ ਮਿਲਦੀ ਆ ਕਿ ਕੀ ਪਤਾ ਗਰੀਬ ਦੀ ਅੱਖ 'ਚ ਚਮਕ ਆਈ ਹੋਵੇ ਤੇ ਉਹਨੂੰ ਅਧਿਕਾਰ ਮਿਲ ਸਕਣ। ਪਹਿਲੋਂ ਆਪਾਂ ਇੱਥੇ ਫਤਾਹਪੁਰ ਦੇ ਵਿੱਚ ਆਏ, ਮੇਰੇ ਵੀਰਾਂ ਨੇ ਮੈਨੂੰ ਬੁਲਾਇਆ ਕਿ ਕਿਸੇ ਪੁਲਿਸ ਮੁਲਾਜ਼ਮ, ਟ੍ਰੈਫਿਕ ਮੁਲਾਜ਼ਮ ਵੱਲੋਂ ਲੋਕਾਂ ਦੇ ਉੱਤੇ ਮੋਟਰਸਾਈਕਲ ਚੜ੍ਹਾ ਦਿੱਤਾ ਗਿਆ ਤੇ ਗਰੀਬ ਵਰਗ ਡਰ ਕੇ ਤੇ ਉਹ ਆਪਣੇ ਘਰ ਚਲੇ ਗਿਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਾਈ। ਆਪਾਂ ਉਸ ਤੋਂ ਜੂਝਦੇ ਹੋਏ ਆਪਾਂ ਫਤਾਹਪੁਰ ਦੇ ਵਿੱਚ ਐਂਟਰ ਕੀਤਾ ਤੇ ਇੱਥੇ ਆਣ ਕੇ ਖੜ੍ਹੇ ਸਾਂ। ਇੱਥੇ ਆਣ ਕੇ ਖੜ੍ਹੇ ਤੇ ਮੈਨੂੰ ਮੇਰੇ ਪਰਿਵਾਰ ਕਹਿੰਦੇ ਕਿ ਭਾਈ ਸਾਹਿਬ, ਇਹ ਦੋ ਮੁਲਾਜ਼ਮ ਆਏ ਆ, ਸਾਡੇ ਕੋਲ 1000 ਰੁਪਈਆ ਲਿਆ ਵਾ ਇਹਨਾਂ ਨੇ ਤੇ 1000 ਰੁਪਇਆ ਲੈਣ ਤੋਂ ਪਹਿਲੋਂ ਇਹ ਸਾਡੇ ਘਰ ਬੈਠੇ ਰਹੇ ਆ, ਸਾਡੀਆਂ ਧੀਆਂ ਉੱਥੇ ਬੈਠੀਆਂ ਰਹੀਆਂ, ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਬੰਦਾ ਨਹੀਂ ਹੈਗਾ ਸੀ। ਇਹ ਸਾਡੇ ਘਰ ਆਣ ਕੇ ਸਾਡੇ ਮੰਜੇ ਤੇ ਬੈਠੇ ਰਹੇ ਆ। ਤੇ ਮੈਂ ਹੈਰਾਨੀ ਜਦੋਂ ਦੇਖਿਆ ਮੁਲਾਜ਼ਮ ਨੂੰ, ਮੁਲਾਜ਼ਮ ਹੈਗਾ 2 ਸਟਾਰ ਤੇ ਪੂਰਾ ਅੰਧ ਨਸ਼ੇ ਦੇ ਵਿੱਚ, ਤੇ ਨਾਲ ਇੱਕ ਉਹਨੇ ਪ੍ਰਾਈਵੇਟ ਬੰਦਾ ਰੱਖਿਆ ਹੋਇਆ ਜਿਹੜਾ ਕਿ ਉਹਦੇ ਪੈਸੇ ਦੀ ਸੈਟਿੰਗ ਕਰਾਉਂਦਾ, ਪੈਸੇ ਚੁੱਕ ਕੇ ਦੋਨੋਂ ਲੈ ਕੇ ਜਾਂਦੇ। ਮਤਲਬ ਕਿ ਮੈਂ ਹੈਰਾਨ ਹੁੰਦਾ ਕਿ ਪੰਜਾਬ ਸਰਕਾਰ ਦੀ ਜੇ ਲੱਤਾਂ 'ਚ ਦਮ ਹੈਗਾ, ਜੇ ਮੁੱਖ ਮੰਤਰੀ ਮਾਨ ਚਾਹੁੰਦਾ ਆ ਕਿ ਪੰਜਾਬ ਨਸ਼ਾ ਮੁਕਤ ਹੋਵੇ ਤੇ ਪੰਜਾਬ ਦੇ ਵਿੱਚ ਜਿਹੜੀ ਆ ਕਰਪਸ਼ਨ ਖਤਮ ਹੋਵੇ, ਤੇ ਮੁੱਖ ਮੰਤਰੀ ਮਾਨ ਨੂੰ ਇਹੋ ਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਆ ਤੇ ਇੱਕ ਬੈਂਚਮਾਰਕ ਕ੍ਰੀਏਟ ਕਰਨਾ ਚਾਹੀਦਾ ਕਿ ਭਾਈ ਸਾਹਿਬ, ਜੇ ਤੁਸੀਂ ਕਿਸੇ ਗਰੀਬ ਵਰਗ ਜਿਹਦੀ ਦਿਹਾੜੀ 300 ਰੁਪਈਆ ਹੈਗੀ ਆ, ਔਰ ਕੋ 1000 ਦੀ ਡਿਮਾਂਡ ਕਰੋਗੇ ਤੇ ਉਹ ਭਾਈ ਸਾਹਿਬ ਉਹ ਦਿਨ ਬ ਦਿਨ ਗਰੀਬ ਹੀ ਹੋਊਗਾ, ਕਿਉਂਕਿ 600 ਰੁਪਈਆ ਤੇ ਫਿਰ ਵਿਆਜ ਤੇ ਹੀ ਚੁੱਕ ਕੇ ਲਿਆਊਗਾ ਨਾ, ਤੇ ਉਹ 300 ਰੁਪਏ ਨਾਲ ਉਹਦਾ ਚੂਲ੍ਹਾ ਵੀ ਠੰਡਾ ਰਹੇਗਾ, ਪਲੱਸ ਉਹ 1000 600 ਰੁਪਏ ਇੰਕਲੂਡ ਕਰਕੇ।
ਮਨੀ ਜੀ, ਜਿਹੜਾ ਮੁਲਾਜ਼ਮ ਆਏ ਉਹ 1000 ਰੁਪਇਆ ਕਿਸ ਚੀਜ਼ ਦਾ ਮੰਗ ਰਹੇ ਸੀਗੇ ਤੇ ਕਿਉਂ ਮੰਗ ਰਹੇ ਸੀ?
ਚੀਜ਼ ਇਸ ਤਰ੍ਹਾਂ ਮੰਗ ਰਹੀ ਕਿ MLR ਕੱਟੀ ਆ, ਅਨਐਜੂਕੇਟਿਡ ਲੋਕ ਹੋਣ ਦੇ ਕਾਰਨ MLR ਕੱਟੀਆਂ ਤੇ ਇਹਨਾਂ ਨੂੰ MLR ਤੇ ਕਹਿੰਦੇ ਕਿ ਉੱਤੇ ਅਫਸਰ ਪੈਸੇ ਮੰਗਦੇ ਆ ਤੇ ਅਫਸਰਾਂ ਨੂੰ ਪੈਸੇ ਪਹੁੰਚਾਉਣੇ ਆ, ਪੈਸੇ ਪਹੁੰਚਾਉਣ ਤੋਂ ਬਾਅਦ ਤੁਹਾਡਾ ਪਰਚਾ ਕੱਟਿਆ ਜਾਏਗਾ। ਇਹ ਗਰੀਬ ਵਰਗ ਆ, ਇਹਨਾਂ ਨੂੰ ਪੜ੍ਹਾਈ ਇਹਨਾਂ
ਪਾਰਟੀ ਦਾ ਕਿਸੇ ਦਾ ਝਗੜਾ ਸੀਗਾ, ਉਹਦੀ ਕਰਕੇ ਆਏ ਸੀਗੇ ਘਰੇ?
ਨਹੀਂ, ਝਗੜਾ ਪਾਰਟੀ ਦਾ ਪਹਿਲੋਂ ਹੋਇਆ, ਇਹਨਾਂ ਦੇ ਪਰਚਾ ਕੱਟਣ ਦੀ ਵਜ੍ਹਾ ਦੇ ਨਾਲ ਕਿ ਤੁਹਾਡਾ ਪਰਚਾ ਹੀ ਕਰ ਦਾਂਗੇ, ਸਾਨੂੰ ਦਾਰੂ ਦਾ ਖਰਚਾ ਦਿਓ। ਉਹ ਖਰਚਾ ਲੈਣ ਆਏ ਸੀ ਇਹਨਾਂ ਦੇ ਘਰੇ ਤੇ ਜਿਹੜੇ ਰੰਗੇ ਹੱਥ ਫੜੇ, ਤੁਹਾਨੂੰ ਵੀਡੀਓ ਵੀ ਤੁਹਾਡੇ ਕੋਲ ਹੈਗੀਆਂ, ਤੁਸੀਂ ਚੈਨਲ ਤੇ ਚਲਾਓਗੇ ਵੀ। ਮਤਲਬ ਕਿ ਪੰਜਾਬ ਦੀ ਪੁਲਿਸ ਦੀ ਮੈਂਟੈਲਿਟੀ ਥੋੜ੍ਹੀ ਜਿਹੀ ਖਰਾਬ ਹੋ ਚੁੱਕੀ ਆ।
ਕਿਸ ਹਿਸਾਬ ਦਾ ਦੇ ਰਹੇ ਹੋ? ਦੇਰ ਰਾਤ 11 ਵਜੇ ਦੇ ਕਰੀਬ ਹੋ ਗਿਆ, ਇੱਕ ਪਿੰਡ ਏਰੀਆ ਵਾ, ਇੱਥੇ ਮੁਲਾਜ਼ਮ ਆ ਸਕਦੇ ਆ ਇਸ ਟਾਈਮ?
ਦੇਖੋ ਜੀ, ਮੁਲਾਜ਼ਮ ਤਾਂ ਦੇਰ ਰਾਤ ਵੀ ਆ ਸਕਦੇ ਆ, ਲੇਕਿਨ ਕਿਸੇ ਧੀ ਭੈਣ ਇਕੱਲੀ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਘੁਸਪੈਠ ਕਰਨਾ ਉਹ ਜੁਰਮ ਹੈਗਾ, ਕਿਉਂਕਿ ਤੁਸੀਂ
ਤੁਹਾਨੂੰ ਲੱਗਦਾ ਨਹੀਂ ਸਵੇਰੇ ਵੀ ਆ ਸਕਦੇ ਸੀ ਇਹੋ ਜਿਹੀ ਗੱਲ ਹੁੰਦੀ?
ਸਵੇਰੇ ਭਾਈ ਸਾਹਿਬ ਸਵੇਰੇ ਹਾਜ਼ਰੀ ਲਗਵਾਉਣੀ ਹੁੰਦੀ ਆ ਤੇ ਸ਼ਰਾਬ ਸਵੇਰੇ ਪੀਣੀ ਨਹੀਂ ਹੁੰਦੀ, ਸ਼ਰਾਬ ਦੇ ਕੀੜੇ ਤੇ ਰਾਤ ਨੂੰ ਜਾਗਦੇ ਆ। ਸ਼ਰਾਬ ਪੀਣ ਤੇ ਆਏ ਸੀ ਇੱਥੇ, ਪੈਸੇ ਥੁੜ ਗਏ ਹੋਣੇ ਠੇਕੇ ਤੋਂ, ਕਹਿੰਦੇ ਹੋਣੇ ਰੁਕ ਜਾ ਮੈਂ ਪੈਸੇ ਕਿਤੋਂ ਨਾ ਕਿਤੋਂ ਫੜ ਲਿਆਵਾਂ। ਇਹੀ ਰੀਜ਼ਨ ਹੈਗਾ ਜੀ, ਹੋਰ ਕੀ ਰੀਜ਼ਨ ਹੈਗਾ ਜੀ ਰਾਤ ਆਉਣ ਦਾ।
ਤੇ ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਨੈਕਸਟ ਸਟੈਪ, ਜੇ ਇਹਨਾਂ ਨੇ ਕਾਰਵਾਈ ਕੀਤੀ ਨਾ ਕੀਤੀ ਤੇ ਭਾਈ ਸਾਹਿਬ ਵੱਡੇ ਲੈਵਲ ਦਾ ਧਰਨਾ ਲਗਾਊਂਗਾ ਮੈਂ ਡਿਪਟੀ ਦਫ਼ਤਰ ਦੇ ਬਾਹਰ। ਮੈਂ ਉਸ ਮੁਲਾਜ਼ਮ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਊਂਗਾ ਜਿਹੜਾ ਮੇਰੇ ਗਰੀਬ ਪਰਿਵਾਰਾਂ ਨੂੰ ਹੋਰ ਗਰੀਬ ਕਰ ਰਿਹਾ ਤੇ ਉਹਨਾਂ ਨੂੰ 600-600 ਰੁਪਏ ਦੇ ਉੱਤੇ ਵਿਆਜ ਚੁੱਕਣ ਤੇ ਮਜਬੂਰ ਕੀਤਾ ਜਾਊ।
ਮਨੀ, ਮੁਲਾਜ਼ਮ ਦਾ ਨਾਮ ਪਤਾ ਹੋਵੇ ਜਾਂ ਕਿੱਥੋਂ ਆਏ ਸੀਗੇ?
ਮੁਲਾਜ਼ਮ ਦਾ ਨਾਮ ਰਵਿੰਦਰ ਹੈ ਕਿ ਰਜਿੰਦਰ ਹੈ, ਉਹ ਮੈਂ ਫੋਟੋ ਤੁਹਾਨੂੰ ਦੇ ਦਾਂਗਾ, ਉਹਦਾ ਬਾਈ ਨੇਮ ਪਲੇਟ ਲੱਗੀ ਹੋਈ ਹੈ, ਉਹਦੀ ਫੋਟੋ ਖਿੱਚੀ ਹੋਈ ਆ, ਉਹ ਵੀ ਤੁਸੀਂ ਚਲਾ ਦਿਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਹੋ ਕੀ ਰਿਹਾ ਵਾ, ਪੰਜਾਬ ਦੇ ਹਾਲਾਤ ਕਿੱਦਾਂ ਖਰਾਬ ਹੋ ਰਹੇ ਆ। ਇੱਥੇ ਤੇ ਕਹਿੰਦੇ ਗੈਂਗਸਟਰਾਂ ਨਾਲ ਹਾਲਾਤ ਖਰਾਬ ਹੋ ਰਹੇ, ਇੱਥੇ ਤੇ ਪੁਲਿਸ ਮੁਲਾਜ਼ਮ ਵੀ ਹਾਲਾਤ ਖਰਾਬ ਕਰੀ ਜਾਂਦੀ ਆ।
ਮਨੀ ਜੀ, ਕਿੱਦਾਂ ਲੱਗਦਾ ਕਿ ਮੁੱਖ ਮੰਤਰੀ ਸਰਕਾਰ ਜਦੋਂ ਆਈ ਸੀਗੀ, ਉਹ ਕਹਿੰਦੇ ਨਸ਼ਾ ਮੁਕਤ ਹੋਏਗਾ, ਕਰਪਸ਼ਨ ਮੁਕਤ ਕਰਾਂਗੇ, ਉਹ ਲੱਗਦਾ ਤੁਹਾਨੂੰ ਕਿਤੇ ਨਾ ਕਿਤੇ?
ਲੱਗਦਾ ਦੇਖੋ, ਨਾ ਨਸ਼ਾ ਮੁਕਤ ਪੰਜਾਬ ਹੋਇਆ, ਨਾ ਕਰਪਸ਼ਨ ਹਟੀ। ਕਰਪਸ਼ਨ ਸਭ ਤੋਂ ਜ਼ਿਆਦਾ ਇਹਨਾਂ ਦੇ ਵਿੱਚ ਹੀ ਹੈਗੀ, ਪੁਲਿਸ ਪ੍ਰਸ਼ਾਸਨ ਦੇ ਵਿੱਚ, ਕਿਉਂਕਿ ਇੱਦਾਂ ਦੇ ਜਦੋਂ ਇੱਕ ਦੋ ਅਨਸਰ ਇੱਦਾਂ ਦੇ ਫੜੇ ਜਾਂਦੇ ਆ ਨਾ, ਤਾਂ ਸਾਰੀ ਪੁਲਿਸ ਦਾ ਨਾਮ ਬਦਨਾਮ ਹੋ ਜਾਂਦਾ, ਲੇਕਿਨ ਅਸਲ ਅਨਸਰ ਜਿਹੜੇ ਇਹੀ ਹੈਗੇ ਆ। ਸ਼ਹਿਰ ਦੇ CP ਨੂੰ ਬੇਨਤੀ ਆ ਕਿ ਭਾਈ ਸਾਹਿਬ ਇੱਕ ਵਾਰੀ ਬੈਂਚ ਮਾਰਕ ਕ੍ਰੀਏਟ ਕਰ ਦਿਓ ਕਿਤੇ ਆਪਣੇ ਮੁਲਾਜ਼ਮ ਤੇ ਵੀ ਕਾਰਵਾਈ ਕਰਨ ਤੇ। ਮੇਰਾ ਵਾਲਮੀਕੀ ਸਮਾਜ ਤੁਹਾਡਾ ਬਹੁਤ ਧੰਨਵਾਦ ਕਰੇਗਾ। ਜੇ ਇਹਨਾਂ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਹੋਏਗੀ ਤੇ ਦੂਸਰੇ ਤੇ ਵੀ ਕਾਰਵਾਈ ਹੋਏਗੀ, ਜੇ ਨਹੀਂ ਹੋਈ ਤੇ ਭਾਈ ਸਾਹਿਬ ਫਿਰ ਤੁਹਾਡੇ ਦੁਆਰੇ ਘੇਰਾਂਗੇ। ਲੇਕਿਨ ਤੁਹਾਨੂੰ ਪਤਾ ਹੈ ਕਿ ਵਾਲਮੀਕੀ ਸਮਾਜ ਗੁਰੂ ਗਿਆਨਨਾਥ ਆਸ਼ਰਮ ਤੋਂ ਮਣੀ ਗਿੱਲ, ਉਹ ਤੁਹਾਨੂੰ ਪਤਾ ਹਮੇਸ਼ਾ ਸੱਚ ਦੀ ਆਵਾਜ਼ ਚੁੱਕਦੇ ਨੇ, ਚੱਕਦੇ ਰਵਾਂਗੇ। ਤੇ ਜੇ ਨਹੀਂ ਕਾਰਵਾਈ ਹੋਈ ਤੇ ਵੱਡੇ ਲੈਵਲ ਦਾ ਧਰਨਾ ਲਗਾ ਕੇ ਉਸ ਮੁਲਾਜ਼ਮ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਆਂਟੀ, ਕੀ ਨਾਮ ਜੀ ਆਪਣਾ?
ਭਾਜੀ, ਮੇਰਾ ਨਾਮ ਜੋਤੀ ਹੈ।
ਅੱਜ ਤੁਹਾਡੇ ਘਰ ਮੁਲਾਜ਼ਮ ਆਏ, ਕੀ ਗੱਲਬਾਤ ਸੀ, ਕਾਹਦੀ ਗੱਲੋਂ ਆਏ?
ਭਾਜੀ, ਸਾਡੇ ਘਰੇ ਆਏ, ਸਾਡੇ ਘਰ ਕੋਈ ਹੈਗਾ ਨਹੀਂ ਸੀ ਤੇ ਸਾਡੇ ਘਰੇ ਆਣ ਕੇ ਮੰਜੇ ਤੇ ਬੈਠ ਗਏ ਆ ਤੇ ਕਹਿੰਦੇ ਵੀ 1000 ਰੁਪਈਆ ਦਿਓ ਵੀ, ਤੇ ਮਤਲਬ ਸਾਡੇ ਕੋਲ ਤੇ ਹੈਗੇ ਨਹੀਂ ਤੇ ਦਿਹਾੜੀਦਾਰ ਬੰਦੇ ਹੈਗੇ ਆ ਤੇ ਸਾਡੇ ਕੋਲ ਨਹੀਂ ਹੈਗੇ ਤੇ 1000 ਰੁਪਈਆ ਮੰਗਦੇ ਤੇ ਉੱਤੋਂ ਕਹਿੰਦੇ ਵੀ ਤੁਹਾਡੀ ਫੈਮਿਲੀ ਕਿੱਥੇ ਗਈ ਆ ਘਰ ਦੀ, ਤੇ ਸਾਡੇ ਘਰ ਨਹੀਂ ਜੇ ਕੋਈ ਵੀ ਹੈਗਾ ਤੇ ਆਂਦੇ ਪੈਸੇ ਲੈਣੇ ਆ ਤੇ ਫਿਰ ਜਾਣਾ, ਨਹੀਂ ਤੇ ਅਸੀਂ ਘਰੋਂ ਨਹੀਂ ਜਾਣਾ। ਤੇ ਮਤਲਬ ਪੈਸੇ ਮਤਲਬ ਆਂਦੇ ਸੀ ਸਾਨੂੰ ਜ਼ਰੂਰਤ ਹੈਗੀ ਆ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ।
ਕਾਹਦੀ ਗੱਲੋਂ ਮੰਗਦੇ ਸੀਗੇ ਯਾਰ?
ਹੁਣ ਇਹ ਨਹੀਂ ਪਤਾ ਵੀ ਕਿਹਦਾ ਮਸਲਾ ਹੱਲ ਇਹਨਾਂ ਨੇ ਕਰਨਾ ਸੀ ਸਾਡਾ। ਤੇ ਨਾਲ ਇੱਕ ਪ੍ਰਾਈਵੇਟ ਬੰਦਾ ਹੈਗਾ ਸੀਗਾ ਤੇ ਸ਼ਰਾਬ ਸ਼ਰੂਬ ਪੀਤੀ ਤੇ ਮਤਲਬ ਜਾ ਕੇ ਅੰਦਰ ਮੰਜੇ ਤੇ ਬੈਠ ਗਏ।
ਤੁਹਾਨੂੰ ਕੋਈ ਗਲਤ ਵੀ ਬੋਲੇ ਜਾਂ
ਹਾਂਜੀ, ਗਾਲਾਂ ਕੱਢਦੇ ਸੀ, ਅਸੀਂ ਮਾਵਾਂ ਧੀਆਂ ਘਰੇ ਹਾਂ ਦੋਨੇ ਹੀ ਤੇ ਗਾਲ ਮੰਦਾ ਬੜਾ ਕਰਦੇ ਸੀ ਜੇ। ਤੇ ਨਾਲ ਇੱਕ ਪਿੰਡ ਦਾ ਬੰਦਾ ਸੀਗਾ, ਉਹਦਾ ਨਾਂ ਘੁੱਲੀ ਆ।
ਅੱਛਾ ਜੀ।
ਹਾਂਜੀ।
ਤੇ ਪੈਸੇ ਮੰਗ ਕੇ ਕੀ ਕਹਿੰਦੇ, ਤੁਹਾਡਾ ਮਸਲਾ ਹੱਲ ਕਰਾਂਗੇ?
ਹਾਂਜੀ, ਆਂਦੇ ਤੁਹਾਡਾ ਮਸਲਾ ਹੱਲ ਕਰਾਂਗੇ। ਹਾਂਜੀ।
ਠੀਕ। ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕੀ ਹੈ ਜੀ ਤੁਹਾਡੀ?
ਅਸੀਂ ਇਹੀ ਕਹਿੰਦੇ ਆ ਕਿ ਫੜੋ ਉਹਨਾਂ ਨੂੰ, ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ ਕਰੋ ਉਹਦੇ ਤੇ। ਇਦਾਂ ਦੇ ਘਰ ਘਰ ਜਾਣ ਕੇ ਇਦਾਂ ਕਰਨਗੇ। ਅਸੀਂ ਤੇ ਗਰੀਬ ਬੰਦੇ, ਅਸੀਂ ਤਾਂ ਉਹੀ ਕਮਾਉਣਾ ਤੇ ਉਹੀ ਖਾਣਾ, ਅਸੀਂ ਤੇ ਇੰਨਾ ਨਹੀਂ ਜੋਗੇ ਹੈਗੇ ਕਿਸੇ ਨੂੰ ਦੇਣ ਜੋਗੇ। ਤੇ ਦਾਰੂ ਬਹੁਤ ਪੀਤੀ ਸੀਗੀ ਤੇ ਆਣ ਕੇ ਮੰਜੇ ਤੇ ਇਸ ਤਰ੍ਹਾਂ ਹੀ ਆਣ ਕੇ ਡਿੱਗ ਬਹਿ ਗਏ ਆ ਤੇ ਉੱਠਦੇ ਨਹੀਂ ਤੇ ਆਂਦੇ ਸਾਨੂੰ ਪੈਸੇ ਦਿਓ ਤੇ ਫਿਰ ਜਾਣਾ।